ਦੋਸਤੋ, ਅੱਜ ਅਖਬਾਰ ਦੀ ਖਬਰ ਆਈ ਹੈ ਕਿ ਕੱਲ ਰਾਤ 21 ਮਾਰਚ ਨੂੰ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ 2 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੁਣ ਉਹਨਾਂ ਦੀ ਪਾਰਟੀ ਦੇ ਲੋਕਾਂ ਨੇ ਧਰਨਾ ਪ੍ਰਦਰਸ਼ਨ ਕਰਨਾ ਸ਼ੁਰੂ ਕਰਤਾ ਤੇ ਉਹ ਆਖ ਰਹੇ ਨੇ ਕਿ ਇਹ ਲੋਕਤੰਤਰ ਦਾ ਘਾਣ ਆ, ਇਹ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ ਜਾ ਰਿਹਾ ਜਾਂ ਜਿਹੜੀਆਂ ਏਜੰਸੀਆਂ ਨੇ ਇਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਆ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਰਗੇ ਲੋਕ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਆਪਣੀ ਮਾਨਸਿਕ ਸਥਿਤੀ ਵੀ ਗੁਆ ਚੁੱਕੇ ਆ, ਉਹਨਾਂ ਦੀਆਂ ਫਾਈਲਾਂ ਤੇ ਤੁਸੀਂ ਸਾਈਨ ਨਹੀਂ ਕਰ ਰਹੇ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ ਚਾਹੁੰਦੇ, ਉਦੋਂ ਤੁਹਾਡੇ ਬਾਰੇ, ਉਦੋਂ ਤੁਹਾਡੇ ਖਿਆਲ ਕਿਹੋ ਜਿਹੇ ਹੋ ਜਾਂਦੇ ਆ? ਕੀ ਉਦੋਂ ਤੁਹਾਨੂੰ ਕਾਨੂੰਨ ਦਾ ਖਿਆਲ ਨਹੀਂ ਆਉਂਦਾ ਕਿ ਇਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਆ? ਜਿਹੜੇ ਬੇਕਸੂਰ ਨੌਜਵਾਨ ਐਨਐਸਏ ਲਾ ਕੇ ਜੇਲ੍ਹਾਂ 'ਚ ਡੱਕੇ ਆ, ਉਹ ਮਰਨ ਵਾਲੇ ਹੋਏ ਪਏ ਆ, ਤੁਸੀਂ ਉਹਨਾਂ ਦੀਆਂ ਜੇਲ੍ਹਾਂ ਵੀ ਨਹੀਂ ਤਬਦੀਲ ਕਰ ਰਹੇ, ਉਹਨਾਂ ਵਾਸਤੇ ਕੋਈ ਪ੍ਰੂਫ ਨਹੀਂ ਕਰ ਸਕੇ, ਉੱਤੋਂ ਤੁਸੀਂ 1 ਸਾਲ ਲਈ ਫੇਰ ਐਨਐਸਏ ਲਾਤਾ। ਇਹੋ ਜਿਹੇ ਐਨਐਸਏ ਵਰਗੇ ਕਾਲੇ ਕਾਨੂੰਨ ਨੇ ਜਿਹੜੇ, ਇਹ ਬਣਾਉਣ ਵਾਲਿਆਂ ਤੇ ਮੈਂ ਹੈਰਾਨ ਆ, ਕਿਉਂਕਿ ਇਹ ਤਾਂ ਸਿੱਧਾ ਹੀ ਹਿਊਮਨ ਰਾਈਟਸ ਦੇ ਅਗੇਂਸਟ ਹੋ ਗਿਆ। ਕੋਈ ਬੰਦਾ ਜਿਹਨੇ ਗਲਤੀ ਨਹੀਂ ਕੀਤੀ ਤਾਂ ਘੱਟੋ ਘੱਟ ਸਰਕਾਰ ਇਹ ਪ੍ਰੂਵ ਤਾਂ ਕਰੇ ਨਾ ਉਹਨੂੰ ਚੱਕਣ ਤੋਂ ਪਹਿਲਾਂ, ਐਨਐਸਏ ਲਾਉਣ ਤੋਂ ਪਹਿਲਾਂ, ਕਿ ਉਹਨੇ ਦੇਸ਼ ਧਰੋਹ ਵਾਲਾ ਕੀਤਾ ਕੀ ਆ, ਉਹਨੂੰ ਸਾਬਤ ਕਰੇ, ਫੇਰ ਚੱਕੇ। ਜਾਂ ਫਿਰ ਇਹਦਾ ਕੋਈ ਟਾਈਮ ਲਿਮਟ ਹੋਣੀ ਚਾਹੀਦੀ ਹੈ 5-10 ਦਿਨ ਦੀ, ਇਹਦੇ ਲਈ ਕੋਰਟਾਂ ਅਲੱਗ ਹੋਣੀਆਂ ਚਾਹੀਦੀਆਂ ਨੇ। ਜਦੋਂ ਤਾਂ ਤੁਸੀਂ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਦੇ ਹੋ, ਉਦੋਂ ਤਾਂ ਤੁਹਾਨੂੰ ਆਪਣੀ ਪਾਵਰ ਦਿਸਦੀ ਹੈ। ਜਦੋਂ ਤੁਹਾਡੇ ਤੋਂ ਵੱਧ ਪਾਵਰ ਵਾਲਾ ਆ ਕੇ ਤੁਹਾਨੂੰ ਚੱਕ ਲੈਂਦਾ ਤਾਂ ਤੁਹਾਨੂੰ ਚੀਕ ਚਿਹਾੜਾ ਪਾਉਣ ਦਾ ਸੁੱਝ ਜਾਂਦਾ, ਤੁਹਾਨੂੰ ਉਦੋਂ ਹਿਊਮਨ ਰਾਈਟਸ, ਆਪਣੇ ਮਨੁੱਖੀ ਅਧਿਕਾਰ ਦਿਸਣ ਲੱਗ ਜਾਂਦੇ ਆ, ਉਦੋਂ ਤੁਹਾਨੂੰ ਭਾਰਤ ਦਾ ਲੋਕਤੰਤਰ ਖਤਰੇ 'ਚ ਲੱਗਣ ਲੱਗ ਜਾਂਦਾ। ਕੀ ਇਹ ਦੋਗਲੀ ਨੀਤੀ ਨਹੀਂ ਹੈ? ਜਦੋਂ ਸੁਖਪਾਲ ਸਿੰਘ ਖਹਿਰੇ ਨੂੰ, ਬੇਕਸੂਰ ਨੂੰ ਤੁਸੀਂ ਜਾਣਬੁੱਝ ਕੇ ਚੱਕਿਆ, ਉਹਨੂੰ ਇਹ ਅਹਿਸਾਸ ਕਰਾਉਣ ਲਈ ਚੱਕਿਆ ਕਿ ਤੂੰ ਆਪਣੇ ਆਪ ਨੂੰ ਛੋਟਾ ਮਹਿਸੂਸ ਕਰ ਭਗਵੰਤ ਮਾਨ ਮੂਹਰੇ, ਜਦ ਕਿ ਉਹ ਇਦੋਂ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਇੰਟੈਲੀਜੈਂਟ ਬੰਦਾ, ਇਦੋਂ ਬਹੁਤ ਟਾਈਮ ਪੁਰਾਣਾ ਰਾਜਨੀਤੀ 'ਚ ਆ, ਪਹਿਲਾਂ ਉਹਦੇ ਫਾਦਰ ਸਾਹਿਬ ਰਹੇ ਨੇ। ਪੰਜਾਬ ਦੇ ਲੋਕਾਂ ਲਈ ਜਾਂ ਸਿੱਖ ਕੌਮ ਲਈ ਉਸ ਪਰਿਵਾਰ ਦੀ ਕੀ ਦੇਣ ਆ, ਇਹ ਅਸੀਂ ਸਾਰੇ ਜਾਣਦੇ ਹਾਂ। ਜੇ ਉਹਨਾਂ ਦੇ ਅਗੇਂਸਟ ਕੋਈ ਅੱਜ ਬੰਦਾ ਸੀਐਮ ਬਣ ਗਿਆ ਨਾ, ਤਾਂ ਇਤਿਹਾਸ ਦੇ ਵਿੱਚ ਦੇਖਿਆ ਜਾਊ ਕਿ ਉਹਦੀ ਜਾਂ ਉਹਦੇ ਪਰਿਵਾਰ ਦੀ ਕੀ ਦੇਣ ਸੀ। ਜਿਹੜੇ ਬੰਦੇ ਇਹ ਕਹਿ ਕਹਿ ਕੇ ਰੂੜੀਆਂ ਤੇ ਘੁੰਮਦੇ ਹੁੰਦੇ ਸੀ ਕਿ ਲੈ ਮੈਂ ਤਾਂ ਆਹ ਫਿਰਦਾ, ਮੇਰੀ ਜਾਨ ਨੂੰ ਤਾਂ ਖਤਰਾ ਨਹੀਂ, ਸੁਖਬੀਰ ਉਹਨਾਂ ਨੂੰ ਕਾਹਦੇ ਖਤਰੇ ਆ, ਆ ਕੇ ਦੇਖੋ ਕੱਲੇ, डला तो डला होता है, पता नहीं कहाँ से चला होता है। ਅੱਜ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ। ਜਦੋਂ ਤੱਕ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਉਦੋਂ ਤੱਕ ਤੁਹਾਨੂੰ ਖਤਰਾ ਨਹੀਂ ਸੀ ਕੋਈ। ਜਿੱਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਪੰਜਾਬ ਦੇ ਮਾਲਕ ਬਣਾਤਾ, ਉਦੇ ਤੁਹਾਨੂੰ ਇਹਨਾਂ ਲੋਕਾਂ ਤੋਂ ਹੀ ਖਤਰਾ ਹੋ ਗਿਆ। ਅੱਜ ਹੁਣ ਦੁਬਾਰੇ ਵੋਟਾਂ ਮੰਗਣ ਲਈ ਤੁਸੀਂ ਕਦੇ ਗੀਤ ਗਾ ਕੇ ਦਿਖਾਉਂਦੇ ਹੋ, ਕਦੇ ਕੈਂਡੀਡੇਟ ਨੂੰ ਕਹਿੰਦੇ ਹੋ ਸਪੀਕਰ ਤੇ ਫੋਨ ਲਾ। ਲੋਕ ਇੰਨੇ ਬੇਵਕੂਫ ਨਹੀਂ ਹੈਗੇ ਮਾਨ ਸਾਹਿਬ।
ਤੁਸੀਂ ਧਰਤੀ ਤੇ ਆਓ। ਤੁਸੀਂ ਜਿਹੜੇ ਅਸਮਾਨ 'ਚ ਉੱਡਦੇ ਹੋ ਨਾ, ਇਹ ਅਸਮਾਨ ਬਹੁਤਾ ਲੰਮਾ ਨਹੀਂ, ਕੋਈ ਐਸ ਬ੍ਰਹਿਮੰਡ ਨਾਲ ਦਾ ਨਹੀਂ ਹੈ ਇਹ ਜਿਹੜਾ ਮੁੱਕਣਾ ਨਹੀਂ। ਇਹ ਤਾਂ ਬਹੁਤ ਛੋਟਾ, ਮੁਰਗੀ ਦੇ ਆਂਡੇ ਜਿੱਡਾ ਹੀ ਆ, ਐਂ ਘੁੰਮ ਕੇ ਮੁੜ ਕੇ ਆ ਜਾਂਦੀ ਆ ਗੱਡੀ ਉੱਥੇ ਹੀ। ਇੱਥੇ ਤਾਂ ਜਿਹੜੇ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਜਿਨ੍ਹਾਂ ਨੂੰ ਤੁਸੀਂ ਗਲਤ ਨਾਵਾਂ ਨਾਲ ਸੰਬੋਧਨ ਕਰ ਰਹੇ ਹੋ। ਮੈਂ ਤੁਹਾਡਾ ਇੱਕ ਇਸ਼ਤਿਹਾਰ ਪੜ੍ਹਿਆ ਜਿਹਦੇ ਵਿੱਚ ਤੁਸੀਂ ਕਹਿੰਦੇ ਹੋ ਅਮੀਰ ਜਾਂ ਜ਼ਮੀਰ। ਤੁਸੀਂ ਕੌਣ ਹੁੰਦੇ ਹੋ ਕਿਸੇ ਦੀ ਜ਼ਮੀਰ ਦੀ ਤੁਲਨਾ ਕਰਨ ਵਾਲੇ? ਇਹਦਾ ਮਤਲਬ ਜਿਹਨੇ ਤੁਹਾਨੂੰ ਵੋਟ ਨਹੀਂ ਪਾਈ ਉਹਦੀ ਜ਼ਮੀਰ ਹੀ ਨਹੀਂ ਹੈ, ਜਿਹਨੇ ਤੁਹਾਨੂੰ ਵੋਟ ਪਾਤੀ ਉਹੀ ਇਕੱਲੇ ਜ਼ਮੀਰ ਵਾਲੇ ਨੇ। ਲੱਖ ਲਾਹਨਤ ਹੈ ਇਹੋ ਜਿਹੀ ਸੋਚ ਤੇ। ਇਹ ਕੋਈ ਰਾਜਨੀਤਿਕ ਸੋਚ ਨਹੀਂ ਹੈ, ਇਹ ਸਿਰਫ ਡਰਾਮੇਬਾਜ਼ੀ ਹੈ। ਇਹ ਇੱਕ ਕਲਾਕਾਰਾਂ ਵਾਲਾ ਕੰਮ ਹੈ। ਇਹ ਇੱਕ ਚੰਗੇ ਸੁਲਝੇ ਹੋਏ ਲੀਡਰ ਵਾਲੀ, ਇੱਕ ਨੇਤਾ ਵਾਲੀ ਗੱਲ ਨਹੀਂ। ਨੇਤਾ, ਲੀਡਰ, ਜਥੇਦਾਰ ਜਾਂ ਇੱਕ ਪਰਿਵਾਰ ਦਾ ਮੁਖੀ ਉਹ ਹੁੰਦਾ ਜਿਹਦੇ ਉੱਤੇ ਉਹਦੇ ਪੂਰੇ ਪਰਿਵਾਰ ਦਾ, ਉਹਦੀ ਪੂਰੀ ਕੌਮ ਦਾ, ਉਹਦੀ ਪੂਰੀ ਸਟੇਟ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦਾ, ਉਹਨਾਂ ਦੀ ਆਰਥਿਕਤਾ ਦਾ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ, ਘਰਾਂ ਦਾ, ਦੇਣੇ ਲੈਣੇ ਦਾ, ਕੱਲੇ ਕੱਲੇ ਸਾਹ ਦਾ ਜਿੰਮਾ ਹੁੰਦਾ। ਲੀਡਰ ਉਹ ਨਹੀਂ ਹੁੰਦਾ ਵੀ ਜਿਹਨੇ ਟੱਲੀ ਹੋ ਕੇ ਪੈ ਜਾਣਾ, ਜਿਹੜਾ ਕੋਈ ਮਾੜਾ ਜਿਹਾ ਬੋਲਦਾ ਚੁਕਾ ਲਓ ਪੁਲਿਸ ਨੂੰ, ਡਾਂਗਾਂ ਮਰਵਾ ਦਿਓ, ਕਿਸੇ ਦੀ ਵੀਡੀਓ ਬਣਵਾ ਲਓ, ਕਿਸੇ ਤੇ NSA ਲਾ ਦਿਓ। ਐਵੇਂ ਨਹੀਂ ਚੱਲਣਾ। ਨਾ ਤਿੰਨਾਂ ਚੋਂ ਨਾ 13 ਚੋਂ ਇੱਕ ਕਹਾਵਤ ਹੈ। ਸਕੂਟਰ ਵਾਲੇ ਤਾਂ ਫੇਰ ਤਿੰਨ ਰਹਿ ਗਏ ਸੀ ਅਕਾਲੀ ਦਲ ਦੇ, ਤੁਸੀਂ ਦੋਨਾਂ ਚੋਂ ਨਹੀਂ ਆਉਣਾ, ਕਿਉਂਕਿ ਪੰਜਾਬ 'ਚ 13 ਚੋਂ ਮਾਨ ਤੋਂ ਬਿਨਾਂ ਕੋਈ ਆਇਆ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਇਹ ਕਦੇ ਹੋਇਆ ਨਹੀਂ ਕਿ 13 ਦੀਆਂ 13 ਸੀਟਾਂ ਕਿਸੇ ਨੂੰ ਮਿਲ ਜਾਣ ਆਮ ਬੰਦੇ ਨੂੰ। ਭੁੱਲ ਜਾਓ ਤੁਸੀਂ, 13 ਛੱਡੋ, ਤਿੰਨ ਵੀ ਛੱਡੋ, ਦੋ ਵੀ ਛੱਡੋ, ਇੱਕ ਵੀ ਛੱਡੋ, ਤੁਸੀਂ ਇੱਕ ਤੇ ਵੀ ਨਹੀਂ ਜਿੱਤਦੇ। ਜਿਹੜਾ ਤੁਹਾਡਾ ਆਕਾ 1.5 ਲੱਖ ਵਾਲੀ ਵੈਗਨਾਰ 'ਚ ਘੁੰਮਦਾ ਹੁੰਦਾ ਸੀ, ਅੱਜ ਕਿੰਨੇ ਕਰੋੜਾਂ